ਹੋ ਵਾਲ ਤਾਂ ਜ਼ਿਆਦਾ ਚਿੱਟੇ ਹੋ ਗਏ, ਬੁੱਢਾ ਵੇਖਣ ਹੋਇਆ ਪਿਆ ਮੈਂ ਤੇ, ਪਰ ਮੈਂ ਵੀਰ ਘਰ ਵੀ ਜਾਣਾ ਵਾ ਤੇ ਉੱਥੇ ਸੁਨੀਤਾ ਵੀ ਆਈ ਹੋਣੀ ਹੈ। ਫਿਰ ਇਦਾਂ ਕਰਦਾ, ਕਾਲੇ ਰੰਗ ਚੜਾ ਕੇ ਹੋਣਾ ਪਹਿਲਾਂ, ਫਿਰ ਮੈਂ ਦਾੜੀ, ਵਾਲ ਜ਼ਿਆਦਾ ਚਿੱਟੇ ਹੋ ਗਏ ਆ। ਉਹ ਹੈ ਹੁਣ ਲੱਗਣ ਦਾ ਨਾ ਸੋਲਾਂ ਸਾਲ ਦਾ ਮੁੰਡਾ, ਹੁਣ ਪਤਾ ਲੱਗਣ ਡਿਆ ਮੁੰਡਾ ਖੁੰਡਾ, ਨਹੀਂ ਤੇ ਪਹਿਲਾਂ ਬੁੱਢਾ ਹੀ ਲੱਗਣ ਮੈਂ ਪਿਆ ਮੈਂ ਤਾਂ। ਹੁਣ ਹੋਈ ਦਾੜੀ ਚੰਗੀ ਤਰ੍ਹਾਂ ਰੰਗ।
ਝੱਟ ਹੀ ਛੇ ਸਾਲ ਲੰਘ ਗਏ, ਕਿਤੇ ਪਤਾ ਨਹੀਂ ਲੱਗਾ।
ਹਾਂ ਭੈਣ ਜੀ ਵਾਕਈ ਪਤਾ ਨਹੀਂ ਲੱਗਾ ਵਾਕਈ ਹਨਾ।
ਸਮਾਂ ਤਾਂ ਦੌੜਾ ਹੀ ਜਾਂਦਾ, ਦੌੜਾ ਹੀ ਜਾਂਦਾ ਹੈ।
ਚੱਲ ਭੈਣ ਜੀ ਕਿਤੇ ਮਹਾਰਾਜ ਕਿਤੇ ਉਹਨਾਂ ਨੂੰ ਮੇਰੇ ਪੁੱਤਾਂ ਨੂੰ ਪੱਕਿਆਂ ਕਰਦੇ ਕਿਤੇ।
ਹੈ ਕਿਤੇ ਫੋਨ ਆਉਣ ਡਿਆ, ਵੇਖੀ ਮਿੰਦੋ ਕਿਹਦਾ ਆ?
ਆ ਭੈਣ ਜੀ ਫੋਨ, ਭੈਣ ਜੀ ਗੁਰਸਾਹਿਬ ਦਾ ਜੀ, ਗੁਰਸਾਹਿਬ ਦਾ ਜੇ ਫੋਨ ਆਉਣ ਡਿਆ।
ਅੱਛਾ, ਹਾਏ ਮੇਰੇ ਪੁੱਤ ਦਾ ਫੋਨ ਆਇਆ ਆ। ਹੈਲੋ, ਹਾਂ ਸਤਿ ਸ਼੍ਰੀ ਅਕਾਲ ਪੁੱਤ, ਜੁਗ ਜੁਗ ਜੀ, ਰੱਬ ਲੰਬੀਆਂ ਉਮਰਾਂ ਕਰੇ, ਮੇਰੇ ਪੁੱਤ ਨੂੰ ਤਰੱਕੀਆਂ ਦਵੇ। ਹਾਂ ਖੁਸ਼ਖਬਰੀ, ਕਿਤੇ ਅੰਗਰੇਜ਼ਾਂ ਨਾਲ ਵਿਆਹ ਤੇ ਨਹੀਂ ਕਰਾ ਲਿਆ ਉਧਰ? ਦਿਲਜੋਤ ਦੀ ਵੀ, ਦਿਲਜੋਤ ਦੀ ਵੀ ਖੁਸ਼ਖਬਰੀ, ਕਿਤੇ ਦੋਵਾਂ ਭਰਾਵਾਂ ਨੇ ਉਧਰ ਕਿਤੇ ਵਿਆਹ ਤੇ ਨਹੀਂ ਕਰਾ ਲਿਆ?
ਕੀ ਹੋਇਆ ਵਾ? ਕੀ ਕਾਹਦੀ ਖੁਸ਼ਖਬਰੀ?
ਅੱਛਾ ਅੱਛਾ, ਨਹੀਂ ਵਧਾਈਆਂ ਹੋਣ ਨੀ ਭੈਣੇ, ਵਧਾਈਆਂ ਹੋਣ ਨੀ, ਨਿਆਣੇ ਪੱਕੇ ਹੋ ਗਏ ਨੀ, ਸਾਡੇ ਨਿਆਣੇ ਪੱਕੇ ਹੋ ਗਏ।
ਕਾਹਦੀਆਂ ਭੈਣ ਜੀ ਵਧਾਈਆਂ ਕਾਹਦੀਆਂ? ਹਾਏ ਨੀ ਭੈਣ ਜੀ, ਨੀ ਸ਼ੁਕਰ ਮਾਲਕ ਦਾ ਘੜੀ ਨੂੰ ਨੀ ਕਿਤੇ ਸ਼ੁਕਰ ਕਿਤੇ ਸ਼ੁਕਰ ਕਿਤੇ ਮਹਾਰਾਜ।
ਚੱਲ ਵਾਹਿਗੁਰੂ ਰੱਬ ਲੰਬੀਆਂ ਉਮਰਾਂ ਕਰੇ। ਹਾਏ ਮੇਰਾ ਪੁੱਤ ਇੱਥੇ ਹੁੰਦਾ ਤੇ ਮੈਂ ਤੇ ਕਿਤੇ ਮੂੰਹ ਮਿੱਠਾ ਕਰਾਉਂਦੀ, ਕਿਤੇ ਜਲੇਬੀਆਂ ਲਿਆਉਂਦੀ, ਕਿਤੇ ਸੌ ਪਕਵਾਨ ਬਣਾਉਂਦੀ।
ਅੱਛਾ ਭੈਣ ਜੀ ਵਧੀਆ ਹੋ ਗਿਆ, ਮਹਾਰਾਜ ਨੇ ਸੁਣ ਲਈ ਸੁੱਖ।
ਅੱਛਾ ਦਲਜੋਤ ਲੱਗਾ ਫੋਨ ਕਰਨ? ਅੱਛਾ ਉਹਨੂੰ ਕਹਿ ਆਪਣੀ ਮਾਂ ਨੂੰ ਆਪੇ ਹੀ ਦੇ ਖੁਸ਼ਖਬਰੀ, ਲੱਗ ਗਈ ਆ ਮੇਰੇ। ਕੋਈ ਨਹੀਂ, ਉਹਨੂੰ ਕਹਿ ਤੂੰ ਆਪ ਕਰ ਫੋਨ। ਹਾਂ ਮਾਂ ਦੇ ਦਿਲ ਨੂੰ ਠੰਡ ਪਵੇ।
ਗੁਰਸਾਹਿਬ ਨੇ ਕਿਹਾ ਵਧਾਈਆਂ ਹੋਣ ਮੇਰੇ ਪੁੱਤ ਨੂੰ।
ਲੈ ਤੇਰੀ ਮਾਸੀ ਕਹਿੰਦੀ ਵਧਾਈਆਂ ਹੋਣ, ਕਰ ਲੈ ਗੱਲ ਮਾਸੀ ਨਾਲ ਵੀ। ਲੈ ਵਾਹਿਗੁਰੂ ਤੇਰਾ ਸ਼ੁਕਰ ਹੈ, ਵਾਹਿਗੁਰੂ ਸ਼ੁਕਰ ਹੈ,
ਹੈਲੋ, ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਮੇਰੇ ਪੁੱਤ ਨੂੰ ਵਧਾਈਆਂ ਹੋਣ।
ਸ਼ੁਕਰ ਪਰਮਾਤਮਾ ਸ਼ੁਕਰ ਹੈ।
ਸ਼ੁਕਰ ਹੈ ਕਿਤੇ ਮਹਾਰਾਜ ਨੇ ਕਿਤੇ ਨੇੜੇ ਹੋ ਕੇ ਸੁਣੀ ਹੈ ਸੱਚੇ ਪਾਤਸ਼ਾਹ ਨੇ।
ਸੋ ਅਰਦਾਸਾਂ ਕੀਤੀਆਂ ਤੇ।
ਹਾਂ ਵੀਰ ਵੀ ਹੋ ਗਿਆ, ਤੂੰ ਵੀ ਹੋ ਗਿਆ। ਅੱਛਾ ਜੀ ਉੱਥੇ ਹੀ ਆ। ਅੱਛਾ ਚੱਲ ਠੀਕ ਆ, ਫਿਰ ਉਹਨੂੰ ਕਹਿੰਨੀ ਆ ਵੀ ਹੈਂ ਉਹਨੂੰ ਕਹਿ ਮੈਨੂੰ ਮੇਰਾ ਫੋਨ ਕਰੇ ਮੇਰਾ ਪੁੱਤ। ਚੱਲ ਠੀਕ ਆ, ਚੱਲ ਸ਼ੁਕਰ ਆ ਕਿਤੇ। ਹਾਂ ਚੱਲ ਚੰਗਾ ਮੇਰਾ ਪੁੱਤ, ਚੰਗਾ ਚੰਗਾ ਜੀ, ਹਾਂਜੀ ਚੰਗਾ। ਆ ਆਪਣੀ ਮੰਮੀ ਨਾਲ ਗੱਲ ਕਰ ਲਾ।
ਹੈਲੋ,
ਭੈਣ ਜੀ ਆ ਗਿਆ ਜੀ, ਉਹਦਾ ਵੀ ਫੋਨ ਆ ਗਿਆ ਜੀ।
ਹਾਂ ਅੱਛਾ ਚੱਲ ਠੀਕ ਠੀਕ ਪੁੱਤ, ਆ ਗਿਆ ਆ ਦਲਜੋਤ ਦਾ ਫੋਨ। ਹਾਂ ਓਕੇ ਓਕੇ ਮੇਰਾ ਪੁੱਤ, ਓਕੇ।
ਹੈਲੋ, ਹਾਂ ਨੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਮੇਰਾ ਪੁੱਤ ਕਿਤੇ ਨੀ ਮਹਾਰਾਜ ਕਿਤੇ ਲੰਮੀਆਂ ਉਮਰਾਂ ਕਰੇ ਮੇਰੇ ਪੁੱਤ ਦੀਆਂ।
ਹਾਂ, ਤੈਨੂੰ ਵਧਾਈਆਂ ਪੁੱਤ, ਤੈਨੂੰ ਮੇਰੇ ਪੁੱਤ ਨੂੰ ਬਹੁਤੀਆਂ, ਜਿਹਨੇ ਇੰਨਾ ਜ਼ਫਰ ਝੱਲਿਆ ਹੈ, ਇੰਨਾ ਚਿਰ ਕਿਤੇ ਉਹ ਗੱਲ ਸੰਘਰਸ਼ ਕੀਤਾ ਕਿਤੇ, ਇਹ ਵੀ ਕਿਤੇ ਉਹ ਗੱਲ ਇਹ ਦਿਨ ਨੂੰ ਢੀਕਣ ਡਈ ਆ ਪੁੱਤ ਮੈਂ ਤੇ। ਸ਼ੁਕਰ ਕਿਤੇ ਮਾਲਕ ਦੀ ਘੜੀ ਨੂੰ ਹੈ, ਸ਼ੁਕਰ ਕਿਤੇ ਬਾਬਾ ਜੀ ਦਾ। ਹਾਂ, ਮੈਂ ਤੇ ਅੱਗੇ ਆਖਣ ਡਈ, ਮੈਂ ਸ਼ੁਕਰ ਕਿਤੇ ਮੇਰੇ ਪੁੱਤ ਨੂੰ ਕਿਤੇ ਹੈ ਮਹਾਰਾਜ ਨੇ ਪੱਕਿਆਂ ਕੀਤਾ ਹੈ। ਚੱਲ ਚੰਗਾ ਮੇਰਾ ਪੁੱਤ, ਤੂੰ ਏਦਾਂ ਕਰ, ਤੂੰ ਹੁਣ ਜਿਹੜੇ ਆਪਣੇ ਕੋ ਕਾਗਜ਼ ਕੂਗਜ਼ ਕ- ਲਾਉਣੇ ਜਿਹੜੇ ਨਾ, ਉਹ ਲਾ ਲਾ ਜਿਹੜੇ ਕਰਨੇ ਆ। ਹਾਂ ਮੇਰਾ ਪੁੱਤ, ਕੋਈ ਰਹਿ ਨਾ ਜਾਵੇ ਕਾਗਜ਼ ਕੋਈ ਵੀ।
ਆਹੋ, ਉਹਨੂੰ ਕਹਿ ਕਿ ਇੰਨਾ ਚਿਰ ਹੋ ਗਿਆ ਤੈਨੂੰ ਗਏ ਨੂੰ ਛੇ ਸਾਲ, ਹੁਣ ਆ ਮਾਂ ਕੋਲ ਫੇਰਾ ਮਾਰ।
ਆਹੋ ਹਾਂ, ਏਦਾਂ ਕਰ, ਆਪਣੀ ਮਾਸੀ ਨਾਲ ਵੀ ਗੱਲ ਕਰ ਲਾ, ਆਵੇ ਮੇਰੇ ਲਾਗੇ ਬੈਠੀ ਆ, ਲੈ ਮਾਸੀ ਨਾਲ ਕਰ ਲਾ ਗੱਲ।
ਆ ਹਾਂ, ਹੈਲੋ, ਹਾਂ ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਲੰਬੀਆਂ ਲੰਬੀਆਂ ਉਮਰਾਂ ਕਰੇ ਰੱਬ। ਹਾਂ, ਵਧਾਈਆਂ ਹੋਣ ਕੇ। ਆਹੋ, ਸਭ ਤੋਂ ਪਹਿਲਾਂ ਮਾਸੀਆਂ ਨੂੰ ਵਧਾਈਆਂ ਹੁੰਦੀਆਂ। ਹਾਂ ਪੁੱਤ, ਮਾਵਾਂ ਤੋਂ ਵੱਧ ਕੇ ਖੁਸ਼ੀ ਮਾਸੀਆਂ ਨੂੰ ਹੁੰਦੀ ਆ।
ਲੈ ਮਾਸੀਆਂ ਤੇ ਮਾਵਾਂ ਹੀ ਹੁੰਦੀਆਂ ਵਾਂ ਕਿ।
ਹਾਂ ਆਹੋ, ਕੇ ਮੈਂ ਕਹਿੰਦੀ ਓਨੀ ਮਾਂ ਨਹੀਂ ਚਾਅ ਕਰਦੀ ਜਿੰਨਾ ਮਾਸੀਆਂ ਚਾਅ ਕਰਦੀਆਂ ਆ।
ਹਾਂ ਹਾਂ,
ਆਹੋ ਹਾਂ ਆਹੋ, ਤੇ ਹੁਣ ਮੇਰੀ ਇੱਕ ਗੱਲ ਸੁਣ, ਕਾਗਜ਼ ਲਾ ਕੇ ਨਾ ਤੇ ਬਾਅਦ ਚ ਆਪਣੀ ਮਾਂ ਨੂੰ ਮਿਲ ਜਾ। ਛੇ ਸਾਲ ਹੋ ਗਏ ਆ, ਰੋਂਦੀ ਵੇਖੀ ਨਹੀਂ ਜਾਂਦੀ, ਦਿਨੋਂ ਦਿਨ ਢਲੀ ਜਾਣ ਡਈ ਆ ਉਮਰ, ਬੁੱਢੀ ਹੋਈ ਜਾਣ ਡਈ। ਹਾਂ ਲੈ, ਹੁਣ ਕਾਹਦਾ, ਹੁਣ ਪੀਆਰ ਹੋ ਗਿਆ ਤਾਂ ਹੁਣ ਕਹਿੰਦਾ ਕਿ ਅਜੇ ਮੈਂ ਹੁਣ ਕੋਈ ਬਿਜ਼ਨਸ ਸ਼ੁਰੂ ਕਰਨਾ, ਏਦਾਂ ਨਹੀਂ ਹੁੰਦੀ ਗੱਲ।
ਨਹੀਂ ਉਹਨੂੰ ਕਿਹਾ ਆ ਜਾ ਤੂੰ ਮੇਰਾ ਪੁੱਤ।
ਆਹੋ ਆ ਜਾ, ਉਹ ਢਿ- ਢਿੱਲੀ ਮੱਠੀ ਰਹਿੰਦੀ ਆ, ਇੱਕ ਵਾਰੀ ਮਿਲ ਜਾਏਗਾ ਨਾ ਉਹਨੂੰ ਆਸਰਾ ਹੋ ਜਾਊਗਾ।
ਹਾਂ,
ਚੱਲ ਠੀਕ ਆ, ਓਕੇ, ਆ ਜੀ ਆ ਜੀ ਮੇਰਾ ਪੁੱਤ।
ਆਪਣੇ ਉਹਨੂੰ ਕਿਹਾ ਪਾਪੇ ਨੂੰ ਵੀ ਫੋਨ ਕਰ ਲੈ,
ਆਹੋ, ਕੋਈ ਨਹੀਂ, ਚੜਾ ਦੂ ਤੇਰੀ ਮਾਂ ਡੱਬਾ ਵੀ। ਹਾਂ ਚੜਾ ਦੂ ਚੜਾ ਦੂ। ਆਹੋ, ਪਾਪੇ ਆਪਣੇ ਨੂੰ ਵੀ ਫੋਨ ਕਰ ਲਈ।
ਮਾਸੜ ਨੂੰ ਵੀ ਕਰ ਲੈ।
ਆਹੋ ਆਹੋ, ਮੇਰੇ ਵਾਲੇ ਨੂੰ ਵੀ ਕਰ ਲਈ। ਆਹੋ, ਕਿ ਮੇਰੇ ਵਾਲਾ ਬਾਅਦ ਚ ਕਿਤੇ ਗੁੱਸਾ ਕਰ ਜੇ ਕਿ ਦਿਲਜੋਤ ਨੇ ਕਿਹਾ ਨਹੀਂ, ਬਾਅਦ ਚ ਕੱਲ ਨੂੰ ਵਿਆਹ ਨਹੀਂ ਤੇਰੇ ਆਉਣਾ ਆਪਾਂ।
ਹਾਂ ਚਲੋ, ਹਾਂ ਇਹ ਤੇ ਗੱਲ ਹੈਗੀ ਆ ਕਿ।
ਆਹ ਨਹੀਂ ਨਹੀਂ, ਉਧਰ ਨਾ ਤੂੰ ਲੱਭੀ, ਲੱਭ ਲੈਨੇ ਅਸੀਂ ਇੱਧਰੋਂ ਪੰਜਾਬੀ ਕੁੜੀ ਕਿਤੇ, ਸੋਹਣੀਆਂ ਸੁਨੱਖੀਆਂ ਕੁੜੀਆਂ ਕਿਤੇ ਇੱਥੇ।
ਹਾਂ
ਹਾਂ ਚੱਲ ਠੀਕ ਮੇਰਾ ਪੁੱਤ, ਵਧਾਈਆਂ ਹੋਣ ਬਹੁਤ ਬਹੁਤ। ਓਕੇ, ਹਾਂ ਗੁੱਡ ਮਾਰਨਿੰਗ। ਓਕੇ। ਲੈ
ਭੈਣ ਜੀ, ਗੁੱਡ ਮਾਰਨਿੰਗ ਸਵੇਰੇ ਬੋਲੀ ਦੀ, ਪਰ ਮੈਨੂੰ ਚਾਅ ਹੀ ਬੜਾ ਭੈਣ ਜੀ, ਕਿਤੇ ਮਹਾਰਾਜ ਨੇ ਕਿਤੇ ਸ਼ੁਕਰ ਕਿਤੇ ਨੇ ਸੁਣੀ ਲਈ ਸੱਚੇ ਪਾਤਸ਼ਾਹ।
ਸਵੇਰੇ ਹੁੰਦੇ ਕੋਈ ਨਹੀਂ ਕਿਤੇ ਨਿਆਣੇ ਮਹਾਰਾਜ ਨੇ ਲਾਗੇ ਹੋ ਕੇ ਸੁਣ ਲਈ, ਨਹੀਂ ਕਿਤੇ ਲਾਗੇ ਹੋ ਕੇ ਸੁਣ ਲਈ।
ਮੈਂ ਏਦਾਂ ਕਰਨੀ ਆ, ਮੈਂ ਪ੍ਰਿਆ ਵੱਲ ਜਾਨੀ, ਉਹਨੂੰ ਮੈਂ ਕਹਿੰਨੀ ਆ ਵੀ ਲਿਆ ਚੱਲ ਡੱਬਾ ਲੈਣ ਚੱਲੀਏ।
ਨਹੀਂ ਤੂੰ ਨਹੀਂ ਤੂੰ, ਮੈਂ ਕਹਿੰਨੀ ਆ ਵੀ ਤੂੰ ਅਜੇ ਰਹਿ, ਤੂੰ ਦੋ ਦਿਨ ਹੋਰ ਰਹਿ ਜਾ, ਇੱਥੇ ਕਰਨੇ ਪਾਰਟੀ ਸ਼ਾਰਟੀ।
ਪਰ ਭੈਣ ਜੀ ਇੱਕ ਗੱਲ ਹੈਗੀ ਆ, ਬਹੁਤਾ ਰੌਲਾ ਵਾ ਨਾ ਲੋਕਾਂ ਬਾਰੇ ਪਈ, ਲੋਕਾਂ ਨੂੰ ਦਾਹ ਪੈ ਜਾਂਦੀ ਆ।
ਆਹੋ ਇਹ ਵੀ ਗੱਲ, ਚੱਲ ਕੋਈ ਨਹੀਂ, ਤੂੰ ਬਹਿ, ਮੈਂ ਤੇਰਾ ਮੂੰਹ ਮਿੱਠਾ ਕਰਾਵਾਂ।
ਚੱਲ ਭੈਣ ਜੀ ਕੋਈ ਗੱਲ ਨਹੀਂ, ਮਹਾਰਾਜ ਨੇ ਸ਼ੁਕਰ ਕੀਤਾ ਸੱਚੇ ਪਾਤਸ਼ਾਹ।
ਆਹ ਆ ਗਈ ਮੈਂ, ਆ ਬਹਿ ਜਾ। ਹਾਏ ਲੈ ਮੈਂ ਵੀਰੂ ਨੂੰ ਵੀ ਫੋਨ ਕਰਦਾ, ਵੀਰੂ ਨੇ ਤੇ ਕਿਤੇ ਚਾਣਾ ਉੱਡਦੇ ਫਿਰਨਾ ਕਿ ਭਤੀਜਾ ਭਤੀਜਾ ਹੋ ਗਿਆ ਪੱਕਾ, ਕਿਤੇ ਭਤੀਜਾ ਹੋ ਗਿਆ ਪੱਕਾ।
ਭੈਣ ਜੀ ਵੀਰੂ ਨੂੰ ਕਰ ਫੋਨ ਜੀ, ਭੈਣ ਜੀ ਵੀਰੂ ਨੂੰ ਫੋਨ ਲਾ।
ਲੈ ਮਿੰਦੋ, ਕਰ ਮੂੰਹ ਮਿੱਠਾ।
ਲੈ ਭੈਣ ਜੀ, ਲੈ ਤੂੰ ਹੀ ਕਰੋ।
ਆਹੋ, ਮੈਂ ਮਿੱਠੇ ਬਿਸਕੁਟ ਹੈਗੇ ਹੀ, ਉਹਨਾਂ ਹੀ ਕਰ ਲੈਂਦੇ, ਬਾਅਦ ਚ ਵੀਰੂ ਆਉਂਦਾ ਨਾ, ਬਰਫੀ ਮੰਗਾਉਣੀ ਆ ਖੋਏ ਵਾਲੀ।
ਅੱਛਾ ਅੱਛਾ ਜੀ ਭੈਣ ਜੀ, ਕੋਈ ਗੱਲ ਨਹੀਂ।
ਲੈ ਲੈ ਮਿੰਦੋ, ਖਾ।
ਲੈ ਭੈਣ ਜੀ, ਪਹਿਲਾਂ ਤੂੰ ਮੂੰਹ ਮਿੱਠਾ ਕਰ।
ਹਾਂ, ਮੈਂ ਨਹੀਂ ਆਉਣਾ। ਹੂੰ,
ਹੂੰ ਚੱਲ ਭੈਣ ਜੀ, ਫਿਰ ਹੁਣ ਏਦਾਂ ਕਰੀਏ, ਮੈਂ ਵੀ ਜਾਨੀ ਆ ਹੁਣ ਘਰ ਨੂੰ।
ਨਹੀਂ ਇੰਜ ਕਰੀਏ, ਤੂੰ ਵੀ ਦਲਜੋਤ ਦੇ ਪਾਪੇ ਨੂੰ ਫੋਨ ਲਾ ਕੇ ਦੱਸ ਦੇ, ਓਦਾਂ ਤੇ ਨਿਆਣਿਆਂ ਦੱਸ ਹੀ ਦਿੱਤਾ ਹੋਣਾ, ਚੱਲ ਆਪਣਾ ਵੀ ਫਰਜ਼ ਆ।
ਆਹੋ ਹਾਂ, ਪਰ ਫਿਰ ਵੀ ਆਣਾ, ਮੈਨੂੰ ਤੇ ਇੰਨੇ ਚਾਅ ਚੜਿਆ ਭੈਣ ਜੀ।
ਆਹੋ ਹਾਂ।
ਇੱਕ ਤੇ ਨੰਬਰ ਹੀ
ਹਾਏ ਮਿੰਦੂ, ਤੈਨੂੰ ਲੱਭ ਗਿਆ ਨੰਬਰ?
ਆ ਵੇ ਭੈਣ ਜੀ, ਲੱਭ ਗਿਆ ਬਸ ਆ।
ਅੱਛਾ।
ਹਾਏ ਹਾਏ ਹਾਏ, ਮੈਂ ਸੁਰਜਣ ਸਿੰਘ ਨੂੰ ਲਾ ਦੇਣ ਲੱਗੀ,
ਹਾਏ ਹਾਏ, ਨਹੀਂ ਮਿੰਦੋ, ਹੋਰ ਕਿਸੇ ਨੂੰ ਨਾ ਲਾ ਦੀ।
ਚੇਤਾ ਹੀ ਭੁੱਲ ਗਿਆ ਭੈਣ ਜੀ।
ਹਾਂ
ਉੱਤੇ ਆਮ ਤੇਰੀ ਐਨਕ ਦਾ ਨੰਬਰ ਲੱਗਦਾ ਵਾਧਾ ਹੀ ਜਾਣ ਡਿਆ ਵਾ।
ਲੈ ਮਿੰਦੋ, ਮੈਂ ਤਾਂ ਤੈਨੂੰ ਕਹਿਣਾ ਸੀ ਵੀ ਨੰਬਰ ਲੱਭ ਕੇ ਦਈ, ਤੇ ਤੂੰ ਤਾਂ ਮੇਰੇ ਨਾਲ ਵੀ ਗਈ ਗੁਜਰੀ ਹੈ।
ਨਹੀਂ ਲਿਆ ਭੈਣ ਜੀ, ਤੈਨੂੰ ਮੈਂ ਪਹਿਲਾਂ ਲੱਭਦਾ।
ਅੱਛਾ ਲੈ ਲੱਭ, ਵੀਰੂ ਹੋਵੇ ਇੱਥੇ ਤੇ ਵੀਰੂ ਸੌ ਮਦਦ ਕਰ ਦਿੰਦਾ ਮੇਰੀ।
ਵਾਹ, ਨਹੀਂ ਇਹ ਤੇ ਹੈ।
ਹਾਂ
ਆ ਵੇਖਾਂ ਭੈਣ ਜੀ, ਉੱਤੇ ਹੀ ਆ ਗਈ।
ਹਾਂ।
ਹਾਂ ਵੇਖਾਂ, ਲਾਤਾ ਤੈਨੂੰ।
ਹੈਲੋ, ਸਤਿ ਸ੍ਰੀ ਅਕਾਲ ਗੁਰਸਾਹਿਬ ਦੇ ਪਾਪੇ। ਹਾਂ, ਵਧਾਈਆਂ ਹੋਣ ਬਹੁਤ ਬਹੁਤ, ਨਿਆਣੇ ਪੱਕੇ ਹੋ ਗਏ ਦੋਵੇਂ।
ਉਹ ਭੈਣ ਜੀ ਆ,
ਹਾਂ
ਮੈਂ ਵੀ ਨਾ ਲਾ ਲਾਂ।
ਹਾਂ, ਸਹੀ ਗੱਲ ਆ, ਬੜੀ ਮਿਹਨਤ ਕੀਤੀ ਨਿਆਣਿਆਂ ਨੇ। ਹਾਂ, ਦਲਜੋਤ ਕਹਿੰਦਾ ਸੀ ਮੈਂ ਮਾਸੜ ਨੂੰ ਕਰਨਾ ਫੋਨ।
ਹੈਲੋ,
ਹਾਂ ਹਾਂ, ਚੱਲ ਠੀਕ ਹੈ ਗੁਰਸਾਹਿਬ ਦੇ ਪਾਪੇ, ਤੁਹਾਨੂੰ ਬਹੁਤੀ ਬਹੁਤੀ ਵਧਾਈ ਹੋਵੇ ਕਿਤੇ।
ਹਾਂਜੀ ਹਾਂਜੀ ਹਾਂਜੀ, ਸਤਿ ਹਾਂਜੀ। ਆਓ, ਮੈਂ ਕਿਹਾ ਵਧਾਈਆਂ ਹੋਣ ਦਲਜੋਤ ਦੇ ਪਾਪਾ।
ਹਾਂ ਚਲੋ ਠੀਕ ਆ, ਬਾਏ।
ਹਾਂਜੀ, ਦਲਜੋਤ ਪੱਕਾ ਹੋ ਗਿਆ।
ਹਾਂ, ਗੱਡ ਮਾਰਨੀ ਤੇ।
ਫੋਨ ਨਹੀਂ ਆਇਆ ਜੇ ਤੁਹਾਨੂੰ? ਆਹੋ, ਮੈਨੂੰ ਤੇ ਹੁਣੇ ਫੋਨ ਕੀਤਾ, ਪਹਿਲਾਂ ਗੁਰਸਾਹਿਬ ਨੂੰ ਕੀਤਾ, ਉਹਦੀ ਮਾਂ ਨੇ ਨਾਲ ਗੱਲ ਹੋਈ, ਫਿਰ ਉਹਦੇ ਨਾਲ ਮੈਂ ਗੱਲ ਕੀਤੀ, ਫਿਰ ਦਲਜੋਤ ਦਾ ਫੋਨ ਆਇਆ ਹੈ। ਮੈਂ ਤੇ ਕਹਿੰਦੀ ਮਹਾਰਾਜ ਕਿਤੇ ਨੇੜੇ ਹੋ ਕੇ ਸੁਣੀ ਸਾਡੇ ਦੋਵਾਂ ਭੈਣਾਂ ਦੀ। ਹਾਂ, ਪੱਕਾ ਹੋ ਗਿਆ ਜੀ ਮੁੰਡਾ ਆਪਣਾ। ਹੁਣ ਏਦਾਂ ਕਰੋ, ਹੁਣ ਤੁਸੀਂ ਵੀ ਆਉਣ ਦੀਆਂ ਤਿਆਰੀਆਂ ਕਰ ਲਓ। ਹਾਂਜੀ ਹਾਂ, ਮੈਨੂੰ ਤੇ ਇੰਨਾ ਚਾਅ ਚੜਿਆ ਕਿਤੇ ਇਹੋ ਗੱਲ ਆਂਦੇ ਨਾ, ਪੁੱਤ ਕਦੋਂ ਜੰਮਦੇ ਹੈ ਤੇ ਕਦੋਂ ਕਿਤੇ ਇਹਨਾਂ ਦੇ ਚਾਅ ਹੁੰਦੇ ਆ ਹੈ। ਤੇ ਵੇਖੋ ਕਿਤੇ ਹੁਣ ਅੱਜ ਪੱਕਾ ਹੋਇਆ, ਕਿਤੇ ਦੋਹਰੇ ਜੰਮਣ ਦੀ ਖੁਸ਼ੀ ਹੋਈ ਮੈਨੂੰ ਹੈ। ਹਾਂ, ਚੱਲ ਏਦਾਂ ਕਰੋ, ਹੁਣ ਤੁਸੀਂ ਛੇ ਛੇ ਦੀ ਸਮਾਨ ਪੈਕ ਕਰਦੀ ਕਰੋ, ਮੁੰਡੇ ਨੇ ਵੀ ਆ ਜਾਣਾ। ਮੈਨੂੰ ਕਹਿੰਦਾ ਮੰਮੀ ਮੈਂ ਨਾ ਲਾਉਣਾ ਕਾਗਜ਼ ਕੂਗਜ਼ ਜਿਹੜੇ ਉਹ ਜੋ ਵੀ ਹੁੰਦਾ ਵਾ, ਉਹ ਜਿਹੜੇ ਫਾਰਮੈਲਟੀਆਂ ਜੀ ਕਰਦੇ, ਉਹ ਕੀ ਕਰਦੇ, ਕਾਗਜ਼ ਕੂਗਜ਼ ਲਾਉਂਦੇ, ਉਹ ਲਾ ਲੂ ਕੇ ਫੇਰ ਆਊਗਾ ਨਾ। ਹਾਂ ਚੱਲ ਠੀਕ ਆ ਫਿਰ, ਮੈਂ ਚੰਗਾ ਬੜੇ ਕੰਮ ਕਰਨ ਵਾਲੇ ਆ ਜੀ, ਮੈਂ ਇੱਥੇ ਆਈ ਆ, ਚੱਲੀ ਮੈਂ ਘਰ ਨੂੰ। ਚੰਗਾ ਚੰਗਾ, ਓਕੇ ਓਕੇ ਓਕੇ।
ਮਿੰਦੋ, ਕੀ ਕਿਹਾ ਤੂੰ? ਮਿਲਟਰੀ ਕਰਕੇ ਆਉਣੀ ਹੈ? ਕੀ ਕਹਿੰਦੀ ਆ ਕਾਗਜ਼ ਫਿਲਟਰੀ?
ਉਹ ਉਹ ਭੈਣ ਜੀ, ਉਹ ਹੁੰਦੇ ਆ ਕਾਗਜ਼ ਲਾ ਕੇ ਉਧਰ ਸਾਰਾ ਕਰਕੇ ਤੇ ਫੇਰ ਫਾਰਮੈਲਟੀ ਜਿਹੜੀ ਹੁੰਦੀ ਨਾ, ਫਾਰਮੈਲਿਟੀ, ਉਹ ਕਰਕੇ ਆਉਣਾ ਹੁੰਦਾ।
ਹਾਏ ਹਾਏ, ਮੈਂ ਘਰੇ ਮੁੰਡੇ ਨੇ ਮਿਲਟਰੀ ਕਰਕੇ ਆਉਣਾ ਆ।
ਨਹੀਂ, ਮਿਲਟਰੀ ਨਹੀਂ ਹੁੰਦੀ, ਫਾਰਮੈਲਿਟੀ ਹੁੰਦੀ।
ਹਾਂ, ਅੱਛਾ ਫਾਰਮੈਲਟੀ।
ਉਹ ਕਰਕੇ ਕਾਗਜ਼ ਕੁਝ ਸਾਂਭ ਕੇ ਆਉਂਦੇ। ਮੁੰਡਾ ਦੱਸਦਾ ਸੀ ਫਾਰਮੈਲਿਟੀ ਹੁੰਦੀ ਇੱਕ।
ਕੋਈ ਕਰਕੇ ਆਉਣਾ ਹੁੰਦਾ, ਭਰ ਭੁਰ ਕੇ ਕੋਈ ਕਾਗਜ਼ ਕੂਗਜ਼ ਆਉਣੇ ਹੁੰਦੇ ਆ।
ਅੱਛਾ, ਮੈਂ ਤੇ ਮੈਂ ਹਾਏ ਮਿਲਟਰੀ ਨਾਲ ਲੈ ਕੇ ਆਉਣੀ ਆ।
ਉਹ ਨਹੀਂ ਨਹੀਂ, ਮਿਲਟਰੀ ਨਹੀਂ ਹੁੰਦੀ, ਫਰਾਮੈਲਟੀ ਹੁੰਦੀ ਆ ਉਹਦੀ, ਕੋਈ ਕਾਗਜ਼ ਕੂਗਜ਼ ਦਾ ਕਰਨਾ।
ਮੈਂ ਮੈਂ ਅਫਸਰ ਬਣ ਗਿਆ ਆ ਵੀ ਮਿਲਟਰੀ ਲੈ ਕੇ ਆਉਣੀ ਆ ਉਹਨੇ।
ਹਾਂ ਹਾਂ, ਨਹੀਂ ਨਹੀਂ ਭੈਣ ਜੀ, ਹੁਣ ਮੈਂ ਏਦਾਂ ਕਰਾਂ, ਜਾਵਾਂ ਘਰ ਨੂੰ।
ਨਹੀਂ, ਮੈਂ ਕਹਿੰਨੀ ਆ ਵੀ ਤੂੰ ਰਹਿ, ਪਾਰਟੀ ਸ਼ਾਰਟੀ ਕਰ ਲਈ ਆਪਾਂ ਵੀ।
ਮੇਰੇ ਭੈਣ ਜੀ ਘਰ ਬੜੇ ਕੰਮ ਕਰਨ ਵਾਲੇ, ਮੈਂ ਵੀ ਕਿਤੇ ਮੈਨੂੰ ਵੀ ਚੜਿਆ ਕਿਤੇ ਮੇਰਾ ਪੁੱਤ ਕਿਤੇ ਪੱਕਾ ਹੋਇਆ।
ਚੱਲ ਹਾਂ, ਕੋਈ ਨਹੀਂ, ਇੰਨਾ ਚੰਗਾ ਤੂੰ ਮੇਰੇ ਨਾਲ ਕਣਕ ਕੁਣਕ ਦਾ ਸਾਹ ਬਤਾਈ ਓ।
ਭੈਣ ਜੀ, ਹਾਂ ਭੈਣ ਜੀ, ਚੱਲ ਹੁਣ ਤੇ ਏਦਾਂ ਕਰੀ, ਸ਼ਾਮਾਂ ਨੂੰ ਹੁਣ ਵੀਰੂ ਨੂੰ ਨਾਲ ਲੈ ਕੇ ਕਿਸੇ ਬੰਦੇ ਨੂੰ ਨਾਲ ਲਾ ਕੇ ਤੇ ਪਵਾ ਲਵੀਂ ਡਰਮਾਂ 'ਚ ਹੁਣ ਹੈ।
ਆ ਚੱਲ ਪਵਾ ਲੂੰਗੀ, ਪਵਾ ਲੂੰਗੀ ਆ।
ਆਹੋ, ਉਹ ਨਾ ਹੋਵੇ ਕਿਤੇ ਉਹ ਗੱਲ, ਅਜੇ ਇੰਨਾ ਕੰਮ ਕਰਨ ਵਾਲਾ ਵਾ।
ਹਾਂ ਹਾਂ
ਚੱਲ ਐਵੇਂ ਚੱਲ, ਮਹਾਰਾਜ ਨੇ ਕਿਤੇ ਨੇੜੇ ਹੋ ਕੇ ਸੁਣੀ ਹੈ। ਚੱਲ ਭੈਣ ਜੀ, ਹੁਣ ਤੂੰ ਵੀ ਡੱਬਾ ਮੰਗਾ ਲਾ ਭੈਣ ਜੀ।
ਹਾਂ, ਮੈਂ ਕਹਿੰਦੀ ਮੈਂ ਵੀਰੂ ਕੋ ਦੋ ਡੱਬੇ ਮੰਗਾਉਣੀ ਆ, ਇੱਕ ਲੈ ਕੇ ਜਾ ਤੂੰ।
ਹਾਂ ਹਾਂ, ਮੇਰੀ ਪਤਾ ਨਹੀਂ ਚੱਪਲ ਪਤਾ ਨਹੀਂ ਕਿੱਥੇ ਆ, ਉਧਰ ਪਈ ਆ।
ਹਾਂ, ਉੱਧਰ ਪਈ ਹੋਣੀ ਆ।
ਚੱਲ ਠੀਕ ਆ, ਕੋਈ ਨਹੀਂ, ਮੈਂ ਲਾ ਲੈਣੀ ਆ।
ਮੈਂ ਵ- ਵੀਰੂ ਨੂੰ ਇੱਥੋਂ ਆਵਾਜ਼ ਦਵਾਂ, ਬਾਹਰ ਹੀ ਕਣਕ ਦੇ ਲਾਗੇ ਬੈਠਾ ਹੀ ਉਹ।
ਹਾਏ, ਲੱਕ ਬੜਾ ਪੀੜ ਕਰਨ ਡਿਆ ਵਾ।
ਆਹੋ ਮੈਂ ਆਹੋ ਮੈਂ ਦੋ ਡੱਬੇ ਮੰਗਾਉਣੀ ਆ।
ਅੱਛਾ ਭੈਣ ਜੀ, ਧਿਆਨ ਨਾਲ ਡਿੱਗ ਨਾ ਪਈ ਕਿਤੇ, ਚਾ ਚਾ ਨਾ ਇੰਨਾ ਹੈ। ਧਿਆਨ ਨਾਲ, ਧਿਆਨ ਨਾਲ।
ਆਹੋ, ਲੈ ਕੇ ਜਾਈ ਇੱਕ ਡੱਬਾ।
ਚੱਲ ਠੀਕ।
ਚਾਚਾ ਜੀ, ਮੈਂ ਕਹਿੰਦੀ ਦੋ ਤਿੰਨ ਦਿਨ ਅਸੀਂ ਰੁਕ ਜਾਂਦੇ ਆ ਤੇ ਕਣਕ ਪਵਾ ਦੇਣੇ ਡਰਮਾਂ 'ਚ।
ਕੋਈ ਗੱਲ ਨਹੀਂ ਪੁੱਤ, ਕਰ ਲਾਂਗੇ ਆਪੇ ਹੀ, ਕੋਈ ਗੱਲ ਨਹੀਂ। ਮਾਂ ਤੇ ਵਿਛਾਈ ਸਾਰੇ ਵਿਹੜੇ 'ਚ।
ਲੈ ਵੀਰ ਵੀਰੂ, ਲੈ ਵੀਰ ਵੀਰੂ, ਵਧਾਈਆਂ ਹੋਣ ਬਹੁਤ ਬਹੁਤ।
ਹਾਂਜੀ ਭਾਬੀ, ਕਾਹਦੀਆਂ ਵਧਾਈਆਂ ਭਾਬੀ?
ਗੁਰਸਾਹਿਬ ਪੱਕਾ ਹੋ ਗਿਆ ਆ।
ਓ ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਆ, ਵਾਹ, ਵਧਾਈਆਂ ਹੋਰ ਭਾਬੀ।
ਹਾਂ, ਸ਼ੁਕਰ ਸ਼ੁਕਰ ਪਰਮਾਤਮਾ ਦਾ।
ਕੰਗ੍ਰੈਚੁਲੇਸ਼ਨ ਮਾਸੀ ਜੀ,
ਹਾਂ,
ਆਹੇ ਕੁੜੇ, ਉਹ ਕੌਣ ਹੁੰਦਾ ਵਾ?
ਕੰਗ੍ਰੈਚੁ ਓ
ਉਹ ਨਹੀਂ ਭਾਬੀ, thank you ਜੋ ਇਹਨੂੰ, thank you,
ਉਹ ਠਾਂਕੂ ਕੀ ਕੀ ਠਾਂਕੂ?
ਠੰਕੂ ਕਹਿੰਦੀ ਠੰਕੂ ਕਹਿ, ਠੰਕੂ ਕੀ ਹੁੰਦਾ ਆ?
thank you ਜੋ, thank you. ਉਹਨੇ ਵਧਾਈਆਂ ਦਿੱਤੀਆਂ, ਕੰਗ੍ਰੈਚੁਲੇਸ਼ਨ। Thank you, thank you.
ਅੱਛਾ, ਠਾਂਕੂ ਕੌਣ ਆ? ਠਾਂਕੂ ਕੀ?
ਅੱਛਾ,
ਨਹੀਂ ਨਹੀਂ, thank you word ਆ ਉਹ ਜੋ ਕੰਗ੍ਰੈਚੁਲੇਸ਼ਨ ਦਿੰਦੇ ਨਾ, ਵਧਾਈਆਂ ਕਹਿੰਦੇ ਨੇ।
ਅੱਛਾ,
ਵਰਡ ਆ,
ਹਾਂ, ਵਰਡ ਵਰਡ ਜੋ ਸਪੈਲਿੰਗ ਆ,
ਵਰਡ ਵਰਡ ਆ ਪਤਾ ਨੀ।
ਵਰਡ
ਸਪੈਲਿੰਗ ਜਿੱਦਾਂ ਇਹਨੇ
ਉਹ ਅੱਛਾ, ਨਹੀਂ ਪਤਾ ਕੀ ਪਤਾ ਕੀ ਕਹਿੰਦੇ ਨੇ।
ਪੈਲਿੰਗ ਨੀ ਕੀ ਕਹੀ ਜਾਂਦੇ, ਪੈਲਿੰਗ ਆ ਕਰਦੀਆਂ।
ਜਦੋਂ ਕੋਈ ਵਧਾਈ ਦਵੇ ਨਾ, ਉਹਨੂੰ
ਹਾਂ,
ਤੇ thank you ਕਹਿਣਾ ਆ।
Thank you ਕਹੀਦਾ ਵਾ।
ਅਰੇ ਠਾਂਕੂ ਠਾਂਕੂ ਨਹੀਂ, ਠਾਂਕੂ
ਅੱਛਾ, thank you thank you thank you
Thank you, thank you.
ਠਾਂਕੂ ਨਹੀਂ, ਠਾਂਕੂ ਠਾਂਕੂ
ਨੀ thank you ਧੀਏ, thank you
ਹਾਂ,
ਨਹੀਂ।
thank you thank you.
ਚੱਲ ਵੀਰ, ਵਧਾਈਆਂ ਹੋਣ, ਵਧਾਈਆਂ ਹੋਣ, ਵਧਾਈਆਂ।
ਵਧਾਈਆਂ ਹੋਰ ਭਾਬੀ।
ਹਾਂ
ਚੱਲ ਭੈਣ ਜੀ, ਡੱਬਾ
ਚਲੋ ਕੋਈ ਗੱਲ ਨਹੀਂ।
ਚਲੋ ਚੱਲ
ਮੰਗਾ, ਚੱਲੀਏ ਘਰ ਨੂੰ।
ਤਾਯੂ, ਇੰਜ ਕਰ, ਦੋ ਡੱਬੇ ਲੈ ਕੇ ਆ, ਇੱਕ ਭੈਣ ਨੂੰ ਦਵਾਂ ਤੇ ਇੱਕ ਮੈਂ ਘਰ ਵੰਡਾਂ ਸਾਰਿਆਂ ਨੂੰ।
ਨਹੀਂ ਭਾਬੀ, ਮੈਂ ਡੱਬਾ ਲੈ ਕੇ ਆਉਣਾ। ਲਿਓ ਨਾ ਹਾਂ ਪਾ ਪੰਜ ਮਿੰਟ, ਮੈਂ ਸ਼ਹਿਰੋਂ ਡੱਬਾ ਲੈ ਕੇ ਆ ਗਿਆ। ਬਾ-
ਪ੍ਰਿਆ,
ਆਹੋ ਭੈਣ
ਭਾਬੀ ਨੂੰ ਬਾਓ ਅੰਦਰ।
ਚੱਲੀਏ, ਤੇਰੀ ਮਾਂ ਦਾ ਫੋਨ ਬਾਰ-ਬਾਰ ਆਉਂਦਿਆ
ਚੱਲ।
ਭਾਬੀ ਅੰਦਰ ਬਹਿ, ਕੋਈ ਗੱਲ ਨਹੀਂ, ਪੰਜ ਮਿੰਟ
ਵਾ, ਕਹਿਣ ਡਈ
ਹਾਂ
ਆ ਗਿਆ ਮੈਂ।
ਕਦੋਂ ਆਉਣਾ ਵਾ। ਮੈਂ ਤਾਂ ਜੇ ਉਹਨੂੰ ਦੱਸਿਆ ਹੀ ਨਹੀਂ, ਮੈਂ ਜਾ ਕੇ ਦੱਸਦੀ ਆ।
ਹਾਂ, ਆ ਜਾ, ਆ ਜਾ। ਚੱਲ ਪਰਮਾਤਮਾ ਦਾ ਸ਼ੁਕਰ ਮਿੰਦੋ, ਬੜੀ ਮਿਹਨਤ ਕੀਤੀ ਹੈ ਨਿਆਣਿਆਂ ਪਿੱਛੇ।
ਹਾਂ ਹਾਂ ਭੈਣ ਜੀ, ਅਜੇ ਤੇ ਤੇਰੇ ਭਾਂਡੇ ਵੀ ਰੱਖਣ ਵਾਲੇ ਆ।
ਹਾਂ ਚੱਕਦਾ ਮੈਂ।
ਹਾਂ, ਥੋੜੇ ਜਿਹੇ ਨਾਲ ਤੇ ਧੀਏ ਚੁਕਾ ਕੇ ਅੰਦਰ ਕਰਾ ਦੇ ਨਾਲ।
ਹਾਂ, ਚੱਲ ਚੁੱਕ ਜਾ ਧੀਏ ਤੂੰ ਤੇ, ਚੱਲ ਅਜੇ ਜਵਾਨ ਜਵੂਨ ਹੀ ਆ, ਤੇਰੇ ਕੋਲ ਹੋ ਜਾਂਦੇ ਕੰਮ।
ਹਾਂ ਹਾਂ, ਅਜੇ ਲੱਕ ਬੜਾ ਪੀੜ। ਚੱਲ ਭੈਣ ਜੀ, ਬੜਾ ਵਧੀਆ ਮਾਲਕ ਨੇ ਕੀਤਾ ਹਨਾ, ਸੱਚੇ ਪਾਤਸ਼ਾਹ ਨੇ ਕਿਤੇ ਆਹ ਕਿਤੇ ਮੇਰਾ ਕਿਤੇ।
ਮਾਲਕ ਦਾ ਸ਼ੁਕਰ ਆ ਕਿਤੇ ਕਦੋਂ ਦੀਆਂ ਮਿਹਨਤਾਂ ਨਿਆਣੇ ਕਰਨ ਡੇ, ਚੱਲ ਫਲ ਲੱਗਾ ਮਿਹਨਤ ਨੂੰ।
ਹਾਂ,
ਭਾਬੀ ਆ ਲਓ
ਹਾਂ, ਆ
ਆ ਗਿਆ ਜੀ ਵੀਰ।
ਆ
ਲਓ ਚਾਚਾ ਜੀ,
ਜਾ
ਡੱਬਾ ਮੈਂ
ਇੱਥੇ ਬਹਿ ਜਾਓ।
ਵੀਰੂ।
ਆ ਇੱਕ ਮੈਂ ਡੱਬਾ ਰੱਖਿਆ ਰਸੋਈ 'ਚ, ਇੱਕ ਭਾਬੀ ਨੂੰ ਦੇ ਦੋ ਫਿਰ।
ਅੱਛਾ,
ਹਾਂ, ਚੱਲ
ਹਾਂਜੀ,
ਲੈ ਮਿੰਦੋ ਮੇਰੇ ਵੱਲੋਂ।
ਬਹਿ ਜਾਓ, ਬਹਿ ਜਾਓ।
ਚਾਚਾ ਜੀ, ਬਹਿ ਜਾਓ।
ਕੋਈ ਗੱਲ ਨਹੀਂ, ਠੀਕ
ਭੈਣ ਜੀ, ਮਹਾਰਾਜ ਕਿਤੇ ਤੈਨੂੰ ਭੈਣ ਜੀ ਵਧਾਈਆਂ ਹੋਣ ਕਿਤੇ ਮਹਾਰਾਜ
ਆਹੋ ਆਹੋ ਆਹੋ, ਭਣੇਵੇਂ ਵੱਲੋਂ ਹੀ ਓ।
ਬਹਿ ਜਾ ਪੁੱਤ, ਕੋਈ ਗੱਲ ਨਹੀਂ।
ਭੈਣ ਜੀ, ਫਿਰ ਏਦਾਂ ਕਰਾਂਗੀ, ਮੈਂ ਵੀ ਭੇਜਾਂਗੀ ਡੱਬਾ ਨਾ ਉਹ ਤੇ ਪ੍ਰਿਆ ਨੂੰ ਫੇਰ ਲੈ ਕੇ ਆਉਂਗੀ, ਲਿਆਉਂਗੀ ਡੱਬਾ ਭੈਣ ਜੀ।
ਹਾਂ ਆਹੋ, ਆ ਜੀ ਆ ਜੀ, ਲੈ ਕੇ ਆਨੇ ਬਹਾਨੇ ਨਾਲ ਹੀ ਆਈਦਾ ਆਹੋ
ਹਾਂ
ਭਾਬੀ ਟੋਈ ਠਾਲੀ ਡੱਬਾ ਵੀ ਤੇਰਾ ਹੀ ਏ।
ਨਹੀਂ ਕੋਈ ਗੱਲ ਨਹੀਂ, ਇਹ ਤੇ ਕਿਤੇ ਕੀ ਆਂਦੇ ਗੁਰੂ ਸਾਹਿਬ ਦੇ ਪੁੱਤ ਦਾ ਵਾ ਮੇਰੇ ਦਾ, ਮੈਂ ਦਲਜੋਤ ਦਾ ਵੀ ਲੈ ਕੇ ਆਉਂਗੀ।
ਆਹੋ ਆਹੋ ਹਾਂ ਹਾਂ, ਨਹੀਂ ਨਹੀਂ ਆਈ ਕਿ ਹਾਂ।
ਤੇ ਚੱਲੀਏ ਫਿਰ ਪ੍ਰਿਆ, ਮੰਮੀ ਤੇਰੀ ਦੇ ਫੋਨ ਬੜੇ ਆਉਂਦੇ
ਚਲੋ ਤਾਈ।
ਕੀ ਕਰਨਾ ਭਾਬੀ ਜਾ ਕੇ ਬਹਿ ਜਾਓ ਘੜੀ ਚ।
ਆ। ਪਤਾ ਕੀ ਆ, ਇਹਦੀ ਮੰਮੀ ਦੇ ਫੋਨ ਆਉਂਦੇ ਸਵੇਰੇ, ਇਹਨੇ ਫੇਰ ਕਾਲਜ ਜਾਣਾ, ਤੈਨੂੰ ਪਤਾ ਕੰਮ ਬੜੇ ਆ।
ਅੱਛਾ
ਮੈਂ ਤਾਂ ਇਹਨੂੰ ਕੱਲ ਦੀ ਲੈ ਕੇ ਆਈ, ਭੈਣ ਜੀ ਨਹੀਂ ਕਹਿਣਾ ਛੱਡਦੀ,
ਅੱਛਾ,
ਆਏ ਮੈਂ ਆਏ ਕਿੰਨਾ ਚਿਰ ਹੋ ਗਿਆ ਕਿਤੇ ਗਿਆ ਆਇਆ ਨੂੰ।
ਕਹਿੰਦੀ ਗਏ ਅੱਜ ਭੈਣ ਜੀ ਤੇਰੇ ਸਾਹਮਣੇ ਕਿਤੇ ਉਹ ਗੱਲ। ਪਰ ਭੈਣ ਜੀ ਤੇਰੇ ਘਰ ਆਈ ਤੇ ਮਹਾਰਾਜ ਨੇ ਖੁਸ਼ੀ ਦਿੱਤੀ
ਚੱਲ ਖੁਸ਼ੀ
ਓਏ ਵਾਹਿਗੁਰੂ
ਮੈਨੂੰ ਕਿਤੇ,
ਦਿੱਤੀ ਆ,
ਦਾ ਸ਼ੁਕਰ ਹੈ ਸਭ।
ਸੱਚੇ ਪਾਤਸ਼ਾਹ ਨੇ
ਚੱਲ
ਹਾਂਜੀ,
ਕਿਤੇ ਹੈਂ।
ਭੈਣਾ ਵਧੀਆ ਆ। ਹੁਣ ਇੰਜ ਕਰੀ, ਦਲਜੋਤ ਨੂੰ ਨਾ ਥੋੜਾ ਜ਼ੋਰ ਜ਼ੂਰ ਪਾ ਵੀ ਉਹਨੂੰ ਕਹਿ ਛੇਤੀ ਆ ਵਾਪਸ।
ਚੱਲ ਭੈਣ ਜੀ ਸ਼ੁਕਰ ਆ ਕਿਤੇ ਮਹਾਰਾਜ ਦੇ ਕਿਤੇ ਹੈਂ।
ਚੱਲ ਸ਼ੁਕਰ ਕਿਤੇ ਪ੍ਰਮਾਤਮਾ ਦੀ ਘੜੀ ਦਾ, ਕਿੰਨੇ ਚਿਰ ਦੀਆਂ ਨਿਆਣੇ ਮਿਹਨਤਾਂ ਕਰਨ ਡੇ, ਕਿਤੇ ਮਸਾਂ ਫਲ ਲੱਗਾ।
ਹਾਂ ਹਾਂ ਸੱਚੇ ਭੈਣ ਜੀ ਸੱਚੀ ਮੇਰੀ ਤੇ ਕਿਤੇ ਅੱਜ ਨਾ ਕਿਤੇ ਖੁਸ਼ੀ ਦਾ ਚਾਅ ਹੀ ਕਿਤੇ ਇੰਨਾ ਅੱਜ ਮੈਨੂੰ ਚੜਿਆ ਕਿਤੇ।
ਹੂੰ ਹਾਂ, ਤੂੰ ਹੁਣ ਇੰਜ ਕਰ ਵੀ ਤੂੰ ਦਲਜੋਤ ਨੂੰ ਨਾ ਜ਼ੋਰ ਪਾ, ਉਹਨੂੰ ਕਹਿ ਵੀ ਆ ਜਾ, ਛੇ ਸਾਲ ਹੋ ਗਏ ਆ, ਕਿਤੇ ਨਿਆਣੇ ਪੱਕੇ ਹੋ ਕੇ ਬਾਅਦ ਚ ਉਧਰ ਹੀ ਲੱਭ ਲੁੱਭ ਲੈਂਦੇ ਅੰਗਰੇਜ਼ਣਾ ਗਰੁੰਜਣਾ ਜੀਆਂ।
ਹਾਂ ਨਹੀਂ ਭੈਣ ਜੀ ਉਹ ਤੇ ਮੁੰਡਾ ਬੜਾ ਸਿਆਣਾ ਉਹਦਾ।
ਹਾਂ ਹਾਂ
ਚੰਗਾ ਫਿਰ ਭੈਣ ਜੀ ਮੈਂ ਜਾਨੀ ਹੈ, ਕੰਮ ਬੜੇ ਘਰ ਕਰਨ ਵਾਲੀ ਹੈ, ਫਿਰ ਇਹਦੀ ਮੰਮੀ ਵੀ ਫੋਨ ਕਰੀ ਜਾਉਂਦੀ, ਕੁਲਬੀਰੋ ਵੀ ਕਿੰਨੀ ਵਾਰੀ ਫੋਨ ਆ ਗਿਆ ਉਹਦਾ ਹਨਾ।
ਹਾਂ ਆਹੋ ਹਾਂ, ਨਹੀਂ ਨਹੀਂ
ਹਾਂ
ਬਹਿ ਜਾਓ ਭਾਬੀ ਘੜੀ, ਕੋਈ ਗੱਲ ਨਹੀਂ ਕਰਨਾ ਜੇ।
ਨਹੀਂ ਪਤਾ ਕੀ ਆ, ਕੰਮ ਬੜੇ ਕਰਨ ਵਾਲੇ, ਤੁਸੀਂ ਵੀ ਦਾਣਾ ਫੱਕਾ ਸਾਂਭ ਲਓ ਆਪਣਾ।
ਆਹੋ, ਕੁੜੀ ਆਈ ਆ ਨਾ ਬਗਾਨੀ,
ਹਾਂ
ਠੀਕ ਹੈ ਠੀਕ।
ਆਪ ਹੁੰਦੀ ਮਿੰਦੋ ਤੇ ਰਹਿ ਲੈਂਦੀ ਚਾਰ ਦਿਨ।
ਨਹੀਂ ਨਹੀਂ ਭੈਣ ਜੀ ਪਤਾ ਕੀ ਆ, ਕੱਲ ਦੇ ਆਏ ਆ, ਆਂਢ ਗੁਆਂਢ ਵੀ ਆਂਦਾ ਨਾ ਚੰਗੀ ਇਹਦੀ ਭੈਣ ਆਈ ਕਿਤੇ ਜਾਣ ਦਾ ਨਾਂ ਨਹੀਂ
ਆਹੋ ਹਾਏ ਆਹੋ
ਭਾਬੀ ਡੱਬਾ ਫੜ ਲਾ, ਡੱਬਾ ਨਾ ਚੇਤਾ ਭੁੱਲ ਜੀ।
ਲੈਂਦੀ। ਹਾਂ
ਹਾਏ ਕੁੜੀਏ ਵੇਖੀ ਜੁੱਤੀ ਥੱਲੇ ਚਲ ਗਈ ਓ।
ਕਰਦੀ ਕਰਦੀ ਤਾਈ, ਉਹ ਤੇ ਉਹ ਉਧਰ ਵੜ ਗਈ ਏ।
ਹਾਂ ਹਾਏ ਹਾਏ, ਉੱਧਰ ਕਿੱਦਾਂ ਚਲ ਗਈ?
ਆਹ ਇਹਨੂੰ ਖੰਭ ਲੱਗ ਗਏ ਆ, ਉਧਰ ਵੜ ਗਈ ਆ।
ਖੰਭ ਲੱਗ ਗਏ ਉਹਨੂੰ।
ਭਾਬੀ ਮੈਂ ਵੇਖਦਾ ਬੱਚਿਆ, ਮੈਂ ਵੇਖਦਾ।
ਜਾ ਕੁੜੀਏ ਉਧਰੋਂ।
ਵੇਖੀ ਜਰਾ ਕੋਈ।
ਹਾਏ ਜਾ।
ਹਾਂ ਕੁੜੀਏ ਫੜ ਡੱਬਾ ਰੱਖ ਸਕੂਟੀ ਦੇ ਵਿੱਚ ਤੇ ਚੱਲ ਫਿਰ ਚੰਗਾ ਭੈਣ ਜੀ।
ਹਾਂ ਚੱਲ ਠੀਕ ਹੈ ਮਿੰਦੋ।
ਹਾਂ ਚੰਗਾ ਭੈਣ ਜੀ, ਧਿਆਨ ਰੱਖਿਓ ਹੁਣ ਆਪਣਾ ਹੈ।
ਹਾਂ, ਵਧਾਈਆਂ ਹੋਣ ਮਿੰਦੋ, ਆਪਣੀ ਦਰਾਣੀ ਨੂੰ ਵਧਾਈ, ਮੇਰੇ ਵੱਲੋਂ ਵਧਾਈ।
ਹਾਂ ਤੈਨੂੰ ਵਧਾਈਆਂ ਭੈਣ ਭੈਣ ਜੀ। ਚੱਲ ਚੰਗਾ ਭੈਣ ਜੀ, ਦਾਣਾ ਫੱਕਾ ਸਾਂਭ ਲਾ, ਬੱਦਲ ਬੜਾ ਚੜ ਆਇਆ ਈ ਉਹ ਹੈ, ਉਹਦਾ ਵੇਖਦੀ ਥੋੜਾ ਜਿਹਾ ਮੈਨੂੰ ਵਿੱਚੋਂ ਵਿੱਚੋਂ ਲੱਗਦਾ ਵਾ ਵੀ ਬੱਦਲ ਕਿਤੇ ਆ ਨਾ ਜਾਏ।
ਹਾਂ ਆਹੋ, ਨਹੀਂ ਨਹੀਂ ਮੈਂ ਕਹਿੰਨੀ ਵੀਰੂ ਨੂੰ, ਆਹੋ ਕਹਿੰਨੀ ਵੀਰੂ ਨੂੰ। ਹਾਂ ਚੱਲ ਤੇਰੇ ਨਾਲ ਵਾਹਵਾ ਜੀ ਜਿਹਾ ਲੱਗਾ ਹੀ ਐ।
ਚੰਗਾ ਭੈਣ ਜੀ। ਹਾਂ ਚੱਲ ਭੈਣ ਜੀ, ਮੇਰਾ ਵੀ ਕਿਹੜਾ ਜੀ ਲੱਗਣਾ ਛੱਡ ਕੇ ਜਾਣ ਨੂੰ, ਜੀਤ ਨੀ ਭੈਣ ਜੀ ਕਰਦਾ।
ਆਹੋ
ਪਰ ਇਹ ਆ ਵੀ ਭੈਣ ਜੀ ਇੰਨਾ ਸ਼ੁਕਰ ਮਹਾਰਾਜ ਨੇ ਸਾਡੀ ਸੁਣ ਲਈ ਦੋਵਾਂ ਭੈਣਾਂ ਦੀ ਕਿਤੇ ਉਹ ਗੱਲ ਕਿਤੇ।
ਹਾਂ ਹਾਂ, ਚੱਲ ਵਾਹਿਗੁਰੂ ਦਾ ਸ਼ੁਕਰ ਆ। ਹਾਂ, ਧਿਆਨ ਨਾਲ ਜਾਈ ਧੀਏ।
ਹਾਂ ਚੱਲ ਚੰਗਾ ਭੈਣ ਜੀ।
ਇੱਕ ਮਿੰਟ ਆ ਪਿਆਰ ਲੈ ਜਾ, ਲੈ ਧੀ, ਆਏ ਲੈ ਜਾ ਧੀਏ,
ਉਹ ਮਾਸੀ ਜੀ, ਇਹਦੀ ਕੀ ਲੋੜ ਸੀ?
ਹਾਂ ਚੱਲ ਕੋਈ ਨੀ, ਚੱਲ ਲੈ ਕੀ ਉਹਦੀ ਮਾਂ ਵੀ ਜਾ ਕੇ ਆਖਣ ਲੈ ਭੈਣ ਜੀ ਜੀ ਮੈਨੂੰ ਕੱਲ ਦੇਖ ਹੀ ਆਈ ਭੈਣ ਜੀ, ਕੋਈ ਗੱਲ ਨਹੀਂ, ਅਜੇ ਕੱਲ ਵੇਖ ਕੇ ਆਈ ਭੈਣ ਜੀ।
ਕੋਈ ਨੀ ਚੂੜੀਆਂ ਚੜਾ ਲਈ। ਹਾਂ ਲੈ ਮਿੰਦੋ, ਤੂੰ ਵੀ ਛੋਟੀ, ਤੂੰ ਕੋਈ ਨੀ ਮਿੰਦੋ, ਛੋਟੀ ਆ। ਆਹੋ ਚੱਲ ਧਿਆਨ ਨਾਲ ਜਾਇਓ।
ਹਾਂ ਚੱਲ ਚੰਗਾ ਭੈਣ।
ਹਾਂ, ਬਾਏ ਬਾਏ।
ਹਾਂ ਭੈਣ ਜੀ ਨੇਰੀ ਬੜੀ ਚੜੀ, ਉਹ ਦਾਣਾ ਫੱਕਾ ਸਾਂਭ ਲਓ ਆਪਣਾ।
ਹਾਂ ਆਹੋ, ਨਹੀਂ ਨਹੀਂ ਮੈਂ ਕਰਨੀ ਵੀਰੂ ਨੂੰ ਫੋਨ। ਲੈ ਮਿੰਦੋ ਵੀ ਆਪਣੇ ਘਰ ਚਲ ਗਈ, ਫੇਰ ਉਹੀ ਗੱਲਾਂ। ਹਾਏ ਫੇਰ ਉਹੀ ਕੱਲੀ ਤੇ ਕੱਲੀਆਂ ਗੱਲਾਂ। ਕਿੰਨਾ ਜੀ ਲੱਗਾ ਸੀ, ਕਿਤੇ ਪਤਾ ਹੀ ਨਹੀਂ ਲੱਗਦਾ, ਇੱਧਰ ਦਿਨ ਚੜ੍ਹਦਾ ਸੀ, ਇੱਧਰ ਰਾਤ ਹੋ ਜਾਂਦੀ ਸੀ। ਚਲ ਕੁੜੀ ਨਾਲ ਵੀ ਪ੍ਰਿਆ ਨਾਲ ਵਾਹਵਾ ਰੌਣਕ ਜੀ ਲੱਗੀ, ਝਾਕਦੀ ਫਿਰਦੀ, ਕਦੀ ਇੱਧਰ ਦੌੜ ਕੇ ਕਦੀ ਉੱਧਰ। ਕੀ ਕਰਨਾ ਆ।
ਉਹ ਗੱਲ ਪੈਸੇ ਦੇ ਕਰਕੇ ਹੈ, ਪੈਸੇ ਦੀ ਦੌੜ ਦੇ ਪਿੱਛੇ ਸਾਰੀ ਉਮਰ ਐਵੇਂ ਕੱਢਤੀ ਇਕੱਲਿਆਂ ਹੀ। ਪਹਿਲੋਂ ਆਪ ਬਾਹਰ ਹੀ ਹਾਂ, ਫਿਰ ਮੁੰਡਾ ਬਾਹਰ ਚਲ ਗਿਆ। ਨਿਆਣੇ ਵੀ ਕੀ ਕਰਨ, ਜੇ ਇੱਥੇ ਸਰਕਾਰਾਂ ਨੌਕਰੀਆਂ ਦੇਣ ਤੇ ਧੱਕੇ ਕਿਉਂ ਖਾਣ ਨਿਆਣੇ? ਧੱਕੇ ਹੀ ਹੁੰਦੇ ਆ ਕਿ ਮਾਂ ਪਿਓ ਤੋਂ ਦੂਰ, ਨਾ ਦੁੱਖ ਦੀ ਨਾ ਸੁੱਖ ਦੀ। ਕੀ ਪਤਾ ਕਿੱਥੇ ਨਿਆਣੇ ਬੈਠੇ ਆ, ਕਦੋਂ ਰੋਟੀ ਖਾਣੀ ਉਹਨਾਂ, ਕਦੋਂ ਪਾਣੀ ਪੀਤਾ ਆ। ਮਾਵਾਂ ਕੋਲ ਹੋਣ ਤੇ ਮਾਂ ਤੇ ਸੌ ਵਾਰੀ ਠੰਡਾ ਤੱਤਾ ਕਰ ਕਰ ਦਿੰਦੀਆਂ। ਆਹੋ, ਕਿਤੇ ਕੱਲਿਆਂ ਰਹਿਣਾ ਕਿਤੇ ਬਹੁਤ ਮੁਸ਼ਕਲ ਹੁੰਦਾ ਆ। ਕਿਤੇ ਸਰਕਾਰਾਂ ਨੌਕਰੀਆਂ ਦੇਣ ਬੱਚਿਆਂ ਨੂੰ ਤੇ ਬੱਚੇ ਕਿਉਂ ਮਾਵਾਂ ਤੋਂ ਦੂਰ ਹੋਣ? ਨਿਆਣਿਆਂ ਦਾ ਕਿਹੜਾ ਜੀ ਕਰਦਾ ਆ ਵੀ ਮਾਂ ਪਿਓ ਤੋਂ ਦੂਰ ਹੋਈਏ। ਹੁਣ ਗੁਰਸਾਹਿਬ ਦਾ ਪਾਪਾ ਹੀ ਆ, ਕਦੋਂ ਦਾ ਬਾਹਰ ਗਿਆ ਵਿਚਾਰਾ ਕਮਾਈ ਕਰਕੇ ਹੀ ਵੀ ਚੱਲ ਗੁਰਸਾਹਿਬ ਨੂੰ ਚੰਗੀ ਜ਼ਿੰਦਗੀ ਦੇਵਾਂਗੇ ਅਸੀਂ, ਪੜ੍ਹਾਵਾਂਗੇ ਲਿਖਾਵਾਂਗੇ। ਇੰਨੀ ਪੜ੍ਹਾਈ ਨਿਆਣੇ ਨੇ ਕੀਤੀ ਹੈ, ਦਿਨ ਰਾਤ ਮਿਹਨਤ ਕੀਤੀ, ਤੇ ਇੱਥੇ ਵੀ ਕਿਤੇ ਉਹ ਗੱਲ ਪੰਜਾਬ ਵਿੱਚ ਦੂਜੇ ਆ ਕੇ ਨੌਕਰੀਆਂ ਸਾਂਭ ਲੈਂਦੇ ਤੇ ਸਾਡੇ ਪੰਜਾਬੀ ਨਿਆਣੇ ਵਿਚਾਰੇ ਜਾ ਕੇ ਤੇ ਪਰਦੇਸਾਂ ਵਿੱਚ ਕੰਮ ਕਰਦੇ। ਉਹ ਗੱਲ ਜਿੱਦਾਂ ਅੰਗਰੇਜ਼ਾਂ ਨੇ ਪਹਿਲੋਂ ਆ ਕੇ ਇੱਥੇ ਆਪਣੀਆਂ ਹਕੂਮਤਾਂ ਝਾੜਦੀਆਂ, ਹੁਣ ਨਿਆਣੇ ਆਪ ਜਹਾਜ਼ੇ ਚੜ੍ਹ ਕੇ ਹਕੂਮਤਾਂ ਝੱਲਣ ਜਾਂਦੇ ਆ। ਕੀ ਕਰਨਾ ਆ, ਬੜਾ ਔਖਾ ਸਮਾਂ ਆ, ਬੜਾ ਔਖਾ ਸਮਾਂ ਆ। ਮਾਵਾਂ ਦੇ ਹਾਲ ਤੇ ਸਿਰਫ ਮਾਵਾਂ ਹੀ ਜਾਣਦੀਆਂ ਆ। ਹਾਏ, ਮੈਂ ਤੇ ਕਹਿਣੀ ਆ ਵੀ ਮੈਂ ਗੁਰਸਾਹਿਬ ਨੂੰ ਫੋਨ ਕਰ ਹੀ ਲਵਾਂ ਵੀ ਆ ਜਾ ਪੁੱਤ, ਤੂੰ ਹੁਣ ਪੱਕਾ ਹੋ ਗਿਆ, ਤੂੰ ਆ ਜਾ, ਮਾਂ ਨੂੰ ਮਿਲ ਜਾ। ਹਾਂ ਹਾਂ, ਚੱਲ ਮੈਂ ਫੋਨ ਕਰਨੀ ਆ, ਕੀ ਕਰਨਾ। ਉਹ ਗੱਲਾਂ ਇਕੱਲੇ ਬਹਿ ਕੇ ਸੌ ਵਾਰੀ ਲੋਕਾਂ ਦੇ ਸਾਹਮਣੇ ਹੱਸ ਤੇ ਲੈਨੀ ਆ, ਪਰ ਮਾਂ ਦਾ ਦਿਲ ਜਾਣਦਾ ਆ ਕਿ ਕਿੰਨੀ ਵਿੱਚੋਂ ਦੁਖੀ ਆ ਮੈਂ। ਮਾਪੇ ਬਣ ਕੇ ਹੀ ਪਤਾ ਲੱਗਦਾ ਵੀ ਮਾਪਿਆਂ ਨੂੰ ਕੀ ਦੁੱਖ ਹੁੰਦੇ ਆ। ਲੱਗਦਾ ਵੀਰੂ ਆ ਗਿਆ ਆ, ਚੱਲ ਮੈਂ ਜਾਵਾਂ ਉੱਧਰ।
ਹਾਂਜੀ, ਮੁਬਾਰਕਾਂ ਭਰਾ ਤੈਨੂੰ ਬਹੁਤੀਆਂ ਬਹੁਤੀਆਂ।
ਹਾਂਜੀ, ਮੁਬਾਰਕਾਂ ਮੁਬਾਰਕਾਂ।
ਕਿਤਨਾ ਫਿਰ ਹੋਰ
ਬਸ ਵਧੀਆ। ਦੱਸੋ ਫਿਰ ਪਲਾਨ ਪਲੂਨ।
ਪਲਾਨ ਫਿਰ ਕਰੀਏ ਕੋਈ ਪਾਰਟੀ ਪੂਰਟੀ ਭਰਾ?
ਆਹੋ, ਕੋਈ ਪਲਾਨ ਪਲੂਨ ਕੇ
ਆਹੋ, ਇੰਨੇ ਚਿਰ ਬਾਅਦ ਭਰਾ ਮਾਲਕ ਨੇ ਸੁਣੀ ਸਾਡੀ ਕਿਤੇ। ਹੋਰ
ਚੱਲੀਏ ਫਿਰ ਬਾਹਰ ਕਿਤੇ ਖਾ ਪੀ ਕੇ ਆਉਂਦੇ ਆ।
ਜਾਵਾਂਗੇ ਕੋਈ ਨਹੀਂ। ਕਰਤਾ ਸੀ ਮਾਸੜ ਮਾਸੀ ਨੂੰ ਫੋਨ?
ਹਾਂਜੀ ਹਾਂਜੀ, ਪਹਿਲਾਂ ਹੀ ਕਰਤਾ ਮੈਂ।
ਵਧਾਈ ਦੇਤੀ ਫਿਰ?
ਹਾਂ ਬਸ, ਤੂੰ ਦੇ ਦੀ ਆ।
ਆਹੋ, ਮੈਂ ਵੀ ਕਰਤਾ ਫੋਨ।
ਚੱਲ ਵਧੀਆ ਫਿਰ।
ਵੇਖ ਲਾ, ਅੱਜ ਮਾਲਕ ਨੇ ਸਾਡੀ ਸੁਣ ਲਈ ਹਨਾ, ਕਿੰਨੇ ਚਿਰ ਬਾਅਦ ਅਸੀਂ ਪੱਕੇ ਹੋਏ ਆ।
ਹੂੰ।
ਕਈ ਵਾਰੀ ਵੇਖ ਲਾ ਕਿਸ ਤਰ੍ਹਾਂ ਗੁਜ਼ਾਰੇ ਕੀਤੇ ਇੱਥੇ ਅਸੀਂ ਹਨਾ।
ਆਹੋ।
ਕਈ ਵਾਰੀ ਘਰੇ ਵੀ ਨਹੀਂ ਦੱਸੀਦਾ ਵੀ ਰੋਟੀ ਖਾਧੀ ਆ ਕਿ ਨਹੀਂ ਹਨਾ।
ਅੱਜ ਖਾਧੀ ਆ ਤੂੰ?
ਖਾ ਆਇਆ ਇੱਥੇ ਮੈਂ, ਖਾ ਖਾ ਲਈ।
ਕੋਈ ਨੀ ਖਵਾ ਦਿੰਦੇ ਆ ਭਰਾ, ਦੱਸ ਤੂੰ।
ਖਾ ਲਈ, ਤੂੰ ਦੱਸ ਕੀ ਖਾਣਾ ਵਾ?
ਨਹੀਂ ਭਰਾ, ਵੇਨੇ ਪਾਰਟੀ ਪੂਰਟੀ ਜਾਂਦੇ ਆ ਉੱਥੇ, ਖਾ ਕੇ ਆਉਂਦੇ ਵਾਹਵਾ ਕੁਛ।
ਆਹੋ, ਚੱਲ ਜਾਂਦੇ ਕੋਈ ਨੀ।
ਚਲੋ ਓਕੇ।
ਬਾਹਰ ਵੀ ਯਾਰ ਲਾਈਫ ਔਖੀ ਆ, ਇੱਥੇ ਕਿਹੜਾ ਗੁਜ਼ਾਰਾ ਕਰਨਾ ਸੌਖਾ।
ਆਹੋ ਯਾਰ।
ਹੁਣ ਕਈ ਗੱਲਾਂ ਅਸੀਂ ਘਰਦਿਆਂ ਨੂੰ ਦੱਸਦੇ ਹੀ ਨਹੀਂ ਆ, ਤੈਨੂੰ ਪਤਾ ਹੀ ਆ।
ਹੂੰ
ਜੇ ਅਸੀਂ ਉਦੋਂ ਨੂੰ ਦੱਸਤਾ ਹੁੰਦਾ ਵੀ ਜਿਸ ਤਰ੍ਹਾਂ ਮੰਨ ਲਾ ਅਸੀਂ ਕਈ ਵਾਰੀ ਭੁੱਖੇ ਰਹਿਣਾ ਗੁਜ਼ਾਰੇ ਕੀਤੇ ਇੱਥੇ, ਤੇ ਉਹਨਾਂ ਤੇ ਸਾਨੂੰ ਉਸੇ ਵੇਲੇ ਸੱਦ ਲੈਣਾ ਸੀ ਕਿ ਤੁਸੀਂ ਆ ਜਾਓ ਇੰਡੀਆ।
ਹੂੰ ਹੂੰ ਹੂੰ।
ਇਸ ਤਰ੍ਹਾਂ ਫਿਰ ਔਖਾ ਹੋ ਜਾਂਦਾ ਯਾਰ।
ਦਲਜੋਤ ਯਾਰ, ਹੁਣ ਇਹ ਇੰਡੀਆ ਵਰਗੀ ਮੌਜ ਕਿੱਥੇ ਆ।
ਸਹੀ ਗੱਲ ਆ ਯਾਰ, ਉੱਥੇ ਵੇਲਾ ਆਰਡਰ ਦੇਈਦੇ ਸੀ ਘਰਦਿਆਂ ਨੂੰ ਹਨਾ ਕਿ ਆਹ ਲਿਆ ਦਿਓ, ਉਹ ਲਿਆ ਦਿਓ।
ਹੂੰ।
ਇੱਥੇ ਵੇਲਾ ਜਦੋਂ ਆਪ ਕਮਾਉਣਾ ਪੈ ਜਾਂਦਾ ਉਦੋਂ ਪਤਾ ਲੱਗਣ ਡਿਆ ਕਿੰਨਾ ਔਖਾ ਵਾ।
ਪਤਾ ਫੇਰ ਹੀ ਲੱਗਦਾ ਨਾ ਵੀ ਜਦੋਂ ਕਮਾਓ ਤੇ।
ਸਹੀ ਗੱਲ ਆ, ਜਦੋਂ ਆਪਣੇ ਤੇ ਹੁੰਦੀ ਨਾ ਫੇਰ ਲੱਗਦਾ ਬੰਦੇ ਨੂੰ ਪਤਾ, ਨਹੀਂ ਤੇ ਅਸੀਂ ਉੱਤੋਂ ਉੱਤੋਂ ਕਹਿ ਦਿੰਦੇ ਆ ਕਮਾਉਣਾ ਬੜਾ ਸੌਖਾ ਵਾ, ਇੱਥੇ ਆ ਕੇ ਪਤਾ ਲੱਗਣ ਡਿਆ ਹੁਣ।
ਹੂੰ।
ਹੂੰ।
ਚੱਲ ਕੋਈ ਨਹੀਂ ਯਾਰ, ਹੌਸਲਾ ਰੱਖਣਾ ਪੈਂਦਾ ਹਨਾ ਵੀ।
ਆਹੋ ਸਹੀ ਗੱਲ ਆ, ਘਰ ਤੋਂ ਦੂਰ ਰਹਿਣਾ ਕਿਹੜਾ ਸੌਖਾ ਵਾ ਭਰਾ।
ਹੂੰ।
ਹਾਂ ਚੱਲ ਅੱਜ ਮਾਲਕ ਨੇ ਸੁਣੀ ਸਾਡੀ, ਦੋਵੇਂ ਪੱਕੇ ਹੋ ਗਏ ਆ।
ਹਾਂਜੀ।
ਹਾਂ।
ਮਾਰਾਂਗੇ ਫੇਰਾ ਫਿਰ ਹਨਾ ਉੱਥੇ ਇੰਡੀਆ ਵੱਲ।
ਜਾਣਾ ਪੈਣਾ ਭਰਾ, ਇੱਕ ਵਾਰੀ ਤੇ ਜਾਣਾ ਹੀ ਪੈਣਾ ਹੁਣ, ਪਰਿਵਾਰ ਬਿਨਾਂ ਕਿਹੜਾ ਰਿਹਾ ਜਾਂਦਾ।
ਹੂੰ।
ਹੂੰ।
ਯਾਰ ਹੁਣ ਮਾਂ ਦੇ ਹੱਥ ਦੀਆਂ ਰੋਟੀਆਂ ਨੂੰ ਵੀ ਤਰਸ ਗਏ ਆ।
ਸਹੀ ਗੱਲ ਆ ਯਾਰ, ਆਪ ਬਣਾ ਕੇ ਖਾਣੀ ਪੈਂਦੀ ਹੈ ਫਿਰ ਲੱਗਦਾ ਪਤਾ। ਉੱਥੇ ਤੇ ਵੇਲਾ ਅਹ ਮਿਲਦੀਆਂ ਸੀ ਗਰਮ ਗਰਮ ਰੋਟੀਆਂ, ਇੱਥੇ ਵੇਲਾ ਕਈ ਵਾਰੀ ਬਹੀਆਂ ਵੀ ਖਾਣੀ ਪੈਂਦੀਆਂ ਰਾਤ ਦੀਆਂ।
ਹੂੰ।
ਔਖਾ ਵਾ ਯਾਰ।
ਚਲ ਕੋਈ ਨਹੀਂ ਯਾਰ, ਛੱਡ ਪਰਾਂ ਗੱਲਾਂ, ਦੁੱਖ ਨੂੰ ਕੀ ਯਾਦ ਕਰਨਾ।
ਹੂੰ ਚੱਲ।
ਚੱਲ ਆ ਪਾਰਟੀ ਕਰਕੇ ਆਈਏ ਨਾਲੇ ਮਾਮਾ।
ਚੱਲ ਯਾਰ ਚੱਲੀਏ।
ਚਲੋ।
ਹਾਂ।
ਅੱਜ ਤੂੰ ਦੇਣੇ ਹੀ ਪੈਸੇ ਫਿਰ।
ਠੀਕ ਆ ਭਰਾ, ਠੀਕ ਆ।
ਠੀਕ ਹੈ।